ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਤੁਹਾਨੂੰ ਹੈਂਡ ਵਰਕ ਤੇ machine work ਦੇ ਸੂਟ ਦਿਖਾਵਾਂਗੇ। ਬਹੁਤ ਸੋਹਣਾ ਫਸਟ ਸੂਟ ਆਪਣਾ ਹੋਏਗਾ ਮਸਟਰਡ ਕਲਰ ਦੇ ਵਿੱਚ। ਚੈੱਕ ਕਰੋ, ਬਹੁਤ ਸੋਹਣਾ ਨੈਕ ਤੇ, ਘੇਰੇ ਤੇ ਤੇ ਚਾਕ ਤੇ ਵਰਕ ਕੀਤਾ ਹੋਇਆ ਜੀ, ਬਾਜ਼ੂ ਤੇ ਵੀ ਸੇਮ ਕੀਤਾ ਆ। ਨੈਕਸਟ ਆ ਬਹੁਤ ਸੋਹਣਾ ਲਾਈਟ ਜਿਹਾ ਸਕਾਈ ਬਲੂ ਕਲਰ ਹੋਏਗਾ, ਜਿਹਦੇ ਤੇ ਬਹੁਤ ਸੋਹਣਾ ਘੇਰੇ ਤੇ ਵਰਕ ਕੀਤਾ, ਸਿੰਪਲ ਸੋਬਰ ਜਿਹਾ, ਤੇ ਨਾਲ ਜਿਹੜਾ ਆ ਸਾਰੇ ਬਾਟਮ, ਸੌਰੀ, ਬਾਜ਼ੂ ਤੇ ਤੇ ਬਹੁਤ ਸੋਹਣਾ ਨਾਲ ਬੂਟੀ ਦਾ ਕੰਮ ਸ਼ਰਟ ਤੇ ਕੀਤਾ। ਇਹ ਕਿਸੇ ਭੈਣ ਨੇ ਆਪਣੇ ਕੋਲ ਪੰਜ ਸੂਟ ਰੈਡੀ ਕਰਵਾਏ ਸੀਗੇ, ਉਹਨਾਂ ਨੇ ਆਪਣੇ ਰੱਖੜੀ ਦੇ ਲਈ ਆਪਣੀ ਨਣਾਨਾਂ ਵਾਸਤੇ ਕਰਵਾਏ ਸੀਗੇ। ਅਗਰ ਤੁਸੀਂ ਵੀ ਆਪਣੀ ਕਿਸੇ ਭੈਣ, ਨਣਦ ਲਈ, ਕਿਸੇ ਲਈ ਕਰਵਾਉਣਾ ਚਾਹੁੰਦੇ, ਮਦਰ ਲਈ ਰੈਡੀ ਕਰਵਾਉਣਾ ਚਾਹੁੰਦੇ ਆ, ਇਹਨਾਂ ਵਿੱਚੋਂ ਕੋਈ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ ਆ, ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋ। ਇਹਨਾਂ ਦਾ ਫੈਬਰਿਕ ਆਪਾਂ ਸਭ ਦਾ ਰੱਖਿਆ ਜੀ ਕਾਟਨ, ਠੀਕ ਹੈ ਜੀ। ਨੈਕਸਟ ਆਹ ਵਾਲਾ ਕਲਰ ਤਾਂ ਮੈਨੂੰ ਪਰਸਨਲੀ ਹੀ ਡਿਜ਼ਾਈਨ ਬਹੁਤ ਪਸੰਦ ਆਇਆ ਜੀ। ਬਹੁਤ ਸੋਹਣਾ ਇੱਕ ਘੇਰੇ ਤੇ ਕੀ ਜਾ ਰਿਹਾ ਡਿਜ਼ਾਈਨ ਤੇ ਇੱਕ ਕਮਰ ਤੇ ਜਾ ਰਿਹਾ। ਬਹੁਤ ਸੋਹਣਾ ਨਾਲ ਫਲਾਵਰਸ ਦਾ ਕੰਮ ਚੈੱਕ ਕਰੋ, ਬਹੁਤ ਸੋਹਣਾ ਕੀਤਾ ਹੋਇਆ ਬਾਜ਼ੂ ਤੇ, ਤੇ ਕਟਵਰਕ ਬਹੁਤ ਸੋਹਣਾ ਬਣਿਆ ਹੋਇਆ ਘੇਰੇ ਤੇ ਤੇ ਬਾਜ਼ੂ ਤੇ ਵੀ ਸੇਮ। ਨਾਲ ਪੋਟਲੀ ਬਟਨ ਲਗਾ ਕੇ ਨੈਕ ਰੈਡੀ ਕੀਤਾ ਹੈ ਜੀ। ਨੈਕਸਟ ਆਹ ਵਾਲਾ ਕਲਰ ਬਹੁਤ ਸੋਹਣਾ ਹੈ ਜੀ, ਬਹੁਤ ਪਿਆਰਾ ਜਿਹਾ ਡਿਜ਼ਾਈਨ ਰੈਡੀ ਕੀਤਾ, ਘੇਰੇ ਤੇ ਫਲਾਵਰਸ ਬਣਾਏ ਆ, ਸਿੰਪਲ ਸੋਬਰ ਜਿਹਾ ਬਣਾਇਆ ਹੋਇਆ, ਨਾਲ ਬਾਜ਼ੂ ਤੇ ਤੇ ਜਿਹੜੀ ਲੈਸ਼ਿਸ ਲਗਵਾ ਕੇ ਘੇਰਾ ਡਿਜ਼ਾਈਨ ਕੀਤਾ ਆ, ਨੈਕ ਡਿਜ਼ਾਈਨ ਕੀਤਾ ਤੇ ਬਾਟਮ ਤੇ, ਠੀਕ ਹੈ ਜੀ। ਤੁਸੀਂ ਇਹਨਾਂ ਨੂੰ ਕਿਸੇ ਵੀ, ਤੁਹਾਨੂੰ ਇਹਨਾਂ ਚੋਂ ਡਿਜ਼ਾਈਨ ਕੋਈ ਵੀ ਪਸੰਦ ਆਉਂਦਾ, ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾਉਣਾ ਚਾਹੁੰਦੇ ਆਪਣੇ ਕੋਲੋਂ, ਜਲਦੀ ਤੋਂ ਜਲਦੀ ਆਪਣੇ ਆਰਡਰ ਬੁੱਕ ਕਰਵਾ ਲਓ, ਕਿਉਂਕਿ ਰੱਖੜੀ ਦੇ ਲਈ ਕਾਫੀ ਆਪਣੇ ਕੋਲ ਰਸ਼ ਹੈ, ਠੀਕ ਹੈ ਜੀ, ਟਾਈਮ ਵੀ ਲੱਗ ਰਿਹਾ ਹੈ, ਤੇ ਜਲਦੀ ਤੋਂ ਜਲਦੀ ਤੁਸੀਂ ਰੱਖੜੀ ਤੋਂ ਪਹਿਲਾਂ ਆਪਣੇ ਸੂਟ ਜਿਹੜੇ ਆ ਰੈਡੀ ਕਰਵਾ ਲਓ। ਕੋਈ ਵੀ ਮਸ਼ੀਨ ਵਰਕ ਕਰਵਾਉਣਾ, ਇਹਨਾਂ ਵਿੱਚੋਂ ਕੋਈ ਵੀ ਤੁਹਾਨੂੰ ਡਿਜ਼ਾਈਨ ਪਸੰਦ ਆ, ਤੁਹਾਡੇ ਕੋਲ ਆਪਣੇ ਡਿਜ਼ਾਈਨ ਆ, ਕੋਈ ਵੀ ਕਲਰ ਸੈਂਡ ਕਰੋ, ਡਿਜ਼ਾਈਨ ਸੈਂਡ ਕਰੋ ਤੇ ਆਪਣਾ ਆਰਡਰ ਆ ਜਿਹੜਾ ਬਣਵਾ ਸਕਦੇ ਹੋ ਜੀ। ਨੈਕਸਟ ਆ ਵਾਈਟ ਦੇ ਵਿੱਚ ਕਿਸੇ ਭੈਣ ਨੇ ਰੈਡੀ ਕਰਵਾਇਆ ਆਪਣੇ ਕੋਲੋਂ, ਬਾਟਮ ਤੇ ਬਹੁਤ ਸੋਹਣਾ ਵਰਕ ਕਰਵਾਇਆ ਤੇ ਕਿ ਸ਼ਰਟ ਤੇ ਸੋਬਰ ਜਿਹਾ ਵਰਕ ਕਰਵਾਇਆ ਹੋਇਆ, ਬੂਟੀ ਦਾ ਕੰਮ ਕਰਾਇਆ ਤੇ ਸਾਈਡਾਂ ਤੋਂ ਕਲੀਆਂ ਉੱਪਰ ਨੂੰ ਜਾਣ ਡੀਆਂ, ਨਾਲ ਕੰਟਰਾਸਟ ਮਸਟਰਡ ਜਿਹੜਾ ਬਹੁਤ ਹੀ ਸੋਹਣਾ ਲੱਗਦਾ। ਨਾਲ ਦੁਪੱਟਾ ਆਪਾਂ ਇਹਦੇ ਰੱਖਿਆ ਟਾਈ ਐਂਡ ਡਾਈ ਦਾ, ਦੁਪੱਟੇ ਦੇ ਫੋਰ ਸਾਈਡ ਲੈਸ਼ ਲੱਗੀ ਹੋਏਗੀ ਜੀ। ਬਹੁਤ ਸੋਹਣਾ ਪ੍ਰੋਪਰ ਫਿਨਿਸ਼ਿੰਗ ਕਰਕੇ ਤੁਹਾਨੂੰ ਦੁਪੱਟਾ ਮਿਲੇਗਾ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ ਬਕਾਇਦਾ ਸਟਿਚ ਵੀ ਕਰਾ ਸਕਦੇ ਹੋ, ਠੀਕ ਹੈ ਜੀ। ਨੈਕਸਟ ਆਹ ਵਾਲਾ ਬਹੁਤ ਸੋਹਣਾ ਬਲੈਕ ਕਲਰ 'ਚ ਰੈਡੀ ਕਰਵਾਇਆ ਸੀ ਕਿਸੇ ਭੈਣ ਨੇ, ਬਹੁਤ ਸੋਹਣਾ ਆਰੀ ਵਰਕ ਦਾ ਕੰਮ ਕੀਤਾ ਹੋਇਆ ਜੀ ਤੇ ਸਾਰੇ ਸ਼ਰਟ ਤੇ ਨਾਲ ਆਫ ਵਾਈਟ ਬਾਟਮ ਰੱਖੀ ਆਪਾਂ ਇਹਦੇ। ਨੈਕਸਟ ਆਹ ਵਾਲਾ ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਇਹ ਬਹੁਤ ਹੀ ਸੇਲ ਹੁੰਦਾ ਹੈ ਡਿਜ਼ਾਈਨ। ਅਗਰ ਤੁਸੀਂ ਇਹ ਡਿਜ਼ਾਈਨ ਬਾਏ ਕਰਨਾ ਹੈ, ਰੈਡੀ ਕਰਵਾਉਣਾ ਹੈ ਕਿਸੇ ਵੀ ਕਲਰ ਤੇ, ਤਾਂ ਆਪਣੇ ਕੋਲੋਂ ਔਨ ਆਰਡਰ ਰੈਡੀ ਕਰਵਾ ਸਕਦੇ ਹੋ ਜੀ। ਨੈਕਸਟ ਆਹ ਵਾਲੇ ਬਹੁਤ ਸੋਹਣੇ ਸੂਟ ਹੈ ਜੀ, ਇਹਨਾਂ ਦਾ ਫੈਬਰਿਕ ਹੋਏਗਾ ਸਟੈਂਸਿਲ ਨੈਚੁਰਲ ਕਰੇਪ, ਠੀਕ ਹੈ ਜੀ। ਦੁਪੱਟਾ ਐਂਡ ਸ਼ਰਟ ਜਿਹੜੀ ਟਾਈ ਡਾਈ 'ਚ ਹੋਊਗੀ, ਬਾਟਮ ਨਾਲ ਪਲੇਨ ਰੱਖੀ ਆਪਾਂ ਇਹਦੇ। ਨਾਰਮਲ ਨੈਚੁਰਲ ਕਰੇਪ ਤਾਂ ਤੁਸੀਂ ਬਹੁਤ ਲਈ ਹੋਊਗੀ, ਪਰ ਤੁਸੀਂ ਇਹ ਸਟੈਂਸਿਲ ਨੈਚੁਰਲ ਕਰੇਪ ਬਿਲਕੁਲ ਜੀ ਨਵਾਂ ਕੱਪੜਾ ਆ, ਇਹ ਪਹਿਲੀ ਵਾਰ ਤੁਸੀਂ ਬਾਈ ਕੀਤਾ ਹੈ, ਬਾਈ ਕਰੋਗੇ, ਠੀਕ ਹੈ ਜੀ। ਜਲਦੀ ਤੋਂ ਜਲਦੀ ਆਰਡਰ ਬੁੱਕ ਕਰਵਾ ਲਓ, ਕਿਉਂਕਿ ਨਾਰਮਲ ਨੈਚੁਰਲ ਕਰੇਪ ਤੇ ਸਟੈਂਸਿਲ ਨੈਚੁਰਲ ਕਰੇਪ 'ਚ ਕਾਫੀ ਫਰਕ ਹੈ ਜੀ। ਇਹ ਨਵਾਂ ਕੱਪੜਾ, ਤੁਸੀਂ ਇਹਨੂੰ ਜ਼ਰੂਰ ਇੱਕ ਵਾਰੀ ਟਰਾਈ ਕਰੋ।
ਨੈਕਸਟ ਆਪਾਂ ਹੈਂਡ ਵਰਕ ਦੇ ਸੂਟ ਦਿਖਾਵਾਂਗੇ। ਰੈੱਡ ਵਾਈਟ ਦਾ ਕਿੰਨਾ ਸੋਹਣਾ ਕੰਟਰਾਸਟ ਆ, ਪਹਿਲਾਂ ਤਾਂ ਦੇਖੋ, ਬਹੁਤ ਸੋਹਣਾ ਨੈਕ ਤੇ ਮੇਨ ਇਹਦੀ ਜਿਹੜੀ ਬਾਟਮ ਬਣੀ ਹੋਈ ਹੈ ਜੀ। ਨੈਕਸਟ ਆ ਬਹੁਤ ਦੂਸਰਾ ਬਲੈਕ ਕਲਰ ਤੇ ਆਪਣੇ ਕੋਲ ਪਿਓਰ ਡਿਸ਼ੀਨ ਕਰੇਪ ਤੇ ਭੈਣ ਨੇ ਕਿਸੇ ਨੇ ਰੈਡੀ ਕਰਵਾਇਆ ਹੈਂਡ ਵਰਕ ਦਾ, ਉਹਨੇ ਆਪਣੇ ਫੰਕਸ਼ਨ ਦੇ ਲਈ ਕਰਵਾਇਆ ਸਪੈਸ਼ਲ। ਉਹਨਾਂ ਦੇ ਫੰਕਸ਼ਨ ਹੈ, ਠੀਕ ਹੈ ਜੀ, ਉਹਨਾਂ ਦੀ ਬੇਟੀ ਦਾ ਵਿਆਹ ਆ ਤਾਂ ਉਹਨਾਂ ਦੇ ਲਈ, ਉਸ ਲਈ ਕਰਵਾਇਆ ਸੀ ਉਹਨਾਂ ਨੇ ਡਿਜ਼ਾਈਨ ਰੈਡੀ। ਨੈਕ, ਘੇਰਾ, ਸਲੀਵਸ, ਬਾਟਮ ਸਾਰਾ ਹੀ ਹੈਵੀ ਫੁੱਲ ਕੰਮ ਕਰਵਾਇਆ ਹੋਇਆ ਜੀ। ਨੈਕਸਟ ਆ ਫਰੋਜ਼ੀ ਕਲਰ ਤੇ ਆਪਾਂ ਰੈਡੀ ਕੀਤਾ, ਬਹੁਤ ਸੋਹਣੀ ਕ੍ਰਸ਼ ਕਾਟਨ ਦੇ ਕ੍ਰਸ਼ ਟਿਸ਼ੂ ਦੇ ਵਿੱਚ ਰੈਡੀ ਕੀਤਾ ਹੋਇਆ ਜੀ। ਨੈਕ ਬਣਿਆ ਹੋਇਆ ਆ ਤੇ ਸਲੀਵਸ ਬਣੀਆਂ ਆ ਤੇ ਬਾਕੀ ਜਿਹੜੀ ਬਾਟਮ ਆ ਪਲੇਨ ਰੱਖੀ ਹੋਈ ਆਪਾਂ ਇਹਦੇ ਨਾਲ। ਅਗਰ ਤੁਸੀਂ ਇਹ ਡਿਜ਼ਾਈਨ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾਉਣਾ ਚਾਹੁੰਦੇ ਆ, ਤੁਸੀਂ ਡਿਜ਼ਾਈਨ ਸੈਂਡ ਕਰਕੇ, ਕਲਰ ਸੈਂਡ ਕਰਕੇ ਆਪਣੇ ਕੋਲ ਔਨ ਆਰਡਰ ਰੈਡੀ ਕਰਵਾ ਸਕਦੇ ਹੋ। ਨੈਕਸਟ ਆ ਬਹੁਤ ਸੋਹਣਾ ਕਲਰ ਹੈ ਜੀ, ਇਸ ਤੇ ਬਹੁਤ ਸੋਹਣਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਸ਼ਰਟ ਤੇ, ਨਾਲ ਦੁਪੱਟੇ ਤੇ ਫੋਰ ਸਾਈਡ ਬਹੁਤ ਸੋਹਣਾ ਕੰਮ ਕੀਤਾ ਹੋਇਆ ਜੀ। ਨੈਕਸਟ ਆਹ ਵਾਲਾ ਡਿਜ਼ਾਈਨ ਜਿਹੜਾ ਹੈ ਬਹੁਤ ਹੀ ਟ੍ਰੈਂਡਿੰਗ 'ਚ ਚੱਲਦਾ, ਬਹੁਤ ਵਾਰੀ ਇਹ ਰੈਡੀ। ਜਿਹੜੀਆਂ ਭੈਣਾਂ ਆਪਣੀਆਂ ਪੁਰਾਣੀ ਵੀਡੀਓਜ਼ ਸ਼ੁਰੂ ਤੋਂ ਦੇਖਦੀਆਂ, ਉਹਨਾਂ ਨੂੰ ਪਤਾ ਹੈ ਕਿ ਡਿਜ਼ਾਈਨ ਕਾਫੀ ਵਾਰ ਆਪਾਂ ਸੇਲ ਕਰ ਚੁੱਕੇ, ਕਾਫੀ ਵਾਰ ਇਹ ਡਿਜ਼ਾਈਨ ਬਣਿਆ ਆਪਣੇ ਕੋਲ। ਨੈਕਸਟ ਆਹ ਵਾਲਾ ਬਹੁਤ ਸੋਹਣਾ ਨੈਕ ਚੈੱਕ ਕਰੋ, ਬਹੁਤ ਸੋਹਣਾ ਮਲਟੀ ਸਟਾਈਲ ਬਣਿਆ ਹੋਇਆ ਹੈ ਜੀ, ਮਟਕਾ ਸਟਾਈਲ ਨੈਕ ਬਣਿਆ ਹੋਇਆ ਹੈ, ਬਾਟਮ ਬਣੀ ਆ ਤੇ ਸਲੀਵਸ ਤੇ ਦੇਖੋ ਡਿਫਰੈਂਟ ਜਿਹਾ ਵਰਕ ਕੀਤਾ ਹੋਇਆ ਜੀ। ਇਹ ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾਓ, ਕਿਸੇ ਵੀ ਫੈਬਰਿਕ ਤੇ ਕਰਵਾਓ। ਨੈਕਸਟ ਆਹ ਵਾਲਾ ਮਜੰਟਾ ਕਲਰ ਦੇ ਵਿੱਚ ਬਹੁਤ ਸੋਹਣਾ ਕਿਸੇ ਭੈਣ ਨੇ ਰੈਡੀ ਕਰਵਾਇਆ ਆਪਣੇ ਕੋਲ। ਨੈਕ ਬਣਾਇਆ ਵੀ ਨੈਕ ਤੇ ਨੀਚੇ ਤੋਂ ਕਲੀਆਂ ਉੱਪਰ ਨੂੰ ਜਾਣਗੀਆਂ, ਬਾਟਮ ਬਣੀ ਹੋਏਗੀ ਤੇ ਬਾਜ਼ੂ ਬਣੀ ਹੋਏਗੀ ਜੀ। ਨੈਕਸਟ ਆਹ ਵਾਲਾ ਸੂਟ ਵੀ ਬਹੁਤ ਹੀ ਆਪਾਂ ਕਾਫੀ ਵਾਰੀ ਬਣਾ ਚੁੱਕੇ ਹਾਂ। ਬਹੁਤ ਸੋਹਣਾ ਨੈਕ ਤੇ ਕੰਮ ਕੀਤਾ ਹੋਇਆ, ਬਾਜ਼ੂ ਜਿਹੜੀਆਂ ਇਹਨਾਂ ਦੀਆਂ ਹੈਵੀ ਹੁੰਦੀਆਂ ਆ। ਕਾਫੀ ਵਾਰ ਇਹ ਸੇਮ ਕਲਰ ਤੇ ਸੇਮ ਹੀ ਡਿਜ਼ਾਈਨ ਰੈਡੀ ਹੋ ਚੁੱਕਾ ਜੀ। ਅਗਰ ਤੁਸੀਂ ਇਹ ਡਿਜ਼ਾਈਨ ਰੈਡੀ ਕਰਵਾਉਣੇ ਆ, ਇਹਨਾਂ ਵਿੱਚੋਂ ਕੋਈ ਵੀ ਸਕਰੀਨਸ਼ਾਟ ਲਓ, ਤੁਸੀਂ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਆ ਆਪਣੇ ਕੋਲੋਂ। ਬਾਕੀ ਜੀ ਆਹ ਵਾਲੇ ਸੂਟ ਆਪਣੇ ਕੋਲ ਅਵੇਲੇਬਲ ਹੈ। ਅਗਰ ਤੁਸੀਂ ਇਹ ਬਾਈ ਕਰਨੇ, ਇਹਨਾਂ ਦੇ ਨਾਲ ਕੋਈ ਗਰਾਰਾ, ਸ਼ਰਾਰਾ ਜੋ ਬਣਾਉਣਾ, ਬਾਟਮ ਬਣਾਉਣੀ ਆ, ਜੋ ਵੀ ਰੈਡੀ ਕਰਵਾਉਣਾ ਕਰਵਾ ਸਕਦੇ ਹੋ। ਇਹਨੂੰ ਕਿਸੇ ਵੀ ਕਲਰ 'ਚ ਆਪਣੇ ਕੋਲੋਂ ਲੈ ਸਕਦੇ, ਕਿਉਂਕਿ ਆਪਣੇ ਕੋਲ ਵਾਈਟ 'ਚ ਪਿਆ ਆ, ਤੁਸੀਂ ਕਿਸੇ ਵੀ ਕਲਰ 'ਚ ਡਾਈ ਕਰਵਾ ਸਕਦੇ ਹੋ। ਨੈਕਸਟ ਆਹ ਵਾਲੇ ਸੂਟ ਬਹੁਤ ਸੋਹਣੇ ਆ ਜੀ, ਸੋਬਰ ਜਿਹੇ ਸਰਦਾਰੀ ਜਿਹੇ ਸੂਟ ਹੋਣਗੇ, ਜਿੱਦਾਂ ਓਲਡ ਏਜ ਲੇਡੀਜ਼ ਲਈ ਹੋਣਗੇ। ਗਲਾਸ ਟਿਸ਼ੂ ਦਾ, ਗਲਾਸ ਔਰਗੈਂਜ਼ਾ ਦਾ ਫੈਬਰਿਕ ਸ਼ਰਟ ਦਾ ਰਹੇਗਾ। ਨੀਚੇ ਪਹਿਲਾਂ ਤਾਂ ਤੁਸੀਂ ਕਢਾਈ ਚੈੱਕ ਕਰੋ ਲਾਗੇ ਤੋਂ, ਬਹੁਤ ਵਧੀਆ, ਠੀਕ ਹੈ ਜੀ। ਬਹੁਤ ਸੋਹਣਾ ਵਰਕ, ਹੈਂਡ ਵਰਕ ਦਾ ਕੰਮ ਕੀਤਾ, ਸਿੱਪੀ ਦਾ, ਕਟਦਾਣੇ ਦਾ ਕੀਤਾ ਹੋਇਆ। ਰਿਓਨ ਦੀ ਬਾਟਮ ਹੋਏਗੀ ਤੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ।